ਆ ਹੁਣ Punjab ਯੂਨੀਵਰਸਿਟੀ ਵੱਲ ਪੈ ਨਿਕਲੇ, ਇਹ ਸਾਡੀ ਹੈ ਜੀ ਕਹਿੰਦੇ। ਹੁਣ ਇਹ ਸੈਨੇਟ ਤੇ ਸਿੰਡੀਕੇਟ ਭੰਗ ਕਰਤੀ। ਇਦੋਂ ਪਹਿਲਾਂ ਇਹਨਾਂ ਨੇ ਦੋ ਤਿੰਨ ਮੀਟਿੰਗਾਂ ਕੀਤੀਆਂ, Punjab ਦੇ ਰਾਜਪਾਲ ਤੇ ਹਰਿਆਣੇ ਦੇ ਰਾਜਪਾਲ ਵੀ ਆਏ, ਮੈਂ ਨਾਲ ਗਿਆ, ਮੁੱਖ ਮੰਤਰੀ ਹਰਿਆਣਾ ਵੀ ਆਏ। ਇਹ ਪਹਿਲਾਂ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀ ਕਿ ਅੰਬਾਲਾ ਦੇ, ਯਮੁਨਾ ਨਗਰ ਦੇ, ਕੁਰੂਕਸ਼ੇਤਰ ਦੇ ਕਾਲਜ ਜਿਹੜੇ ਨੇ, ਉਹ ਤੁਸੀਂ Punjab ਯੂਨੀਵਰਸਿਟੀ ਨਾਲ ਐਫੀਲੀਏਟਡ ਕਰ ਦਿਓ ਜੀ। ਮੈਂ ਕਿਹਾ ਵੀ ਅਸੀਂ ਨਹੀਂ ਕਰ ਸਕਦੇ। ਕੋਰਾ ਜਵਾਬ ਦਿੱਤਾ ਮੀਟਿੰਗ 'ਚ। ਮੈਂ ਕਿਹਾ ਵੀ ਤੁਸੀਂ ਆਪ ਹੀ ਨਿਕਲੇ ਸੀਗੇ, ਆਪ ਤੁਸੀਂ ਲਿਖ ਕੇ ਦਿੱਤਾ ਸੀ ਅਸੀਂ ਇਸ ਯੂਨੀਵਰਸਿਟੀ ਤੋਂ ਆਪਣੇ ਜਿਹੜੇ ਆ ਕਾਲਜ ਬਾਹਰ ਕੱਢਦੇ ਆ, ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ ਉਹਨਾਂ ਨੇ। ਤੁਸੀਂ ਆਪਣੀ ਕੁਰੂਕਸ਼ੇਤਰ ਯੂਨੀਵਰਸਿਟੀ ਜਿਹੜੀ ਹੈ ਉਹ ਤੇ ਯਕੀਨ ਨਹੀਂ ਕਰਦੇ। ਹੁਣ ਤੁਸੀਂ ਕੁਰੂਕਸ਼ੇਤਰ ਯੂਨੀਵਰਸਿਟੀ, ਤੁਸੀਂ ਹੋਰ ਯੂਨੀਵਰਸਿਟੀ ਬਣਾ ਲਓ ਕਿਤੇ, ਯਮੁਨਾ ਨਗਰ ਬਣਾ ਲਓ, ਪੰਚਕੂਲੇ ਬਣਾ ਲਓ, ਆਪਦੀ ਯੂਨੀਵਰਸਿਟੀ ਬਣਾ ਲਓ ਕਿਤੇ, ਅੰਬਾਲੇ ਬਣਾ ਲਓ। ਸਾਡੇ ਕੋਲੇ ਆਲਰੇਡੀ 170 ਤੋਂ ਉੱਪਰ ਕਾਲਜ ਜਿਹੜੇ Punjab ਯੂਨੀਵਰਸਿਟੀ ਨਾਲ ਰਿਲੇਟਡ ਨੇ, ਫਾਜ਼ਿਲਕਾ ਤੱਕ, ਉਹ ਸਾਡੇ ਕੋਲੇ ਹੈਗੇ ਨੇ, ਅਸੀਂ ਉਹਨਾਂ ਨੂੰ ਸੰਭਾਲਣਾ ਹੈ। ਕੋਰਾ ਜਵਾਬ ਦਿੱਤਾ ਜੀ। Punjab ਦੇ ਗਵਰਨਰ ਸਾਹਿਬ ਉਸ ਵੇਲੇ ਸੀਗੇ ਬਨਵਾਰੀ ਲਾਲ ਪੁਰੋਹਿਤ, ਉਹ ਕਹਿਣ ਨਹੀਂ ਜੀ ਆਪਾਂ ਕਰ ਦਿੰਨੇ ਹਾਂ, ਆਪਾਂ ਨੂੰ ਕਰ ਦੇਣਾ ਚਾਹੀਦਾ। ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ Punjab ਵੱਲੋਂ ਆਏ ਹੋ ਜਾਂ ਹਰਿਆਣੇ ਵੱਲੋਂ ਆਏ ਹੋ? ਤੁਸੀਂ ਤਾਂ ਮੇਰੇ ਹੱਕ 'ਚ ਬੋਲੋ ਨਾ। ਨਾ ਜੀ, ਉਹ ਵੀ ਮਤਲਬ ਐਂ ਕਹਿੰਦੇ ਸੀ ਕਿਉਂਕਿ ਤਾਹਾਂ ਤੋਂ ਆਰਡਰ ਸੀਗੇ ਸੈਂਟਰ 'ਚੋਂ। ਮੈਂ ਕਿਹਾ ਜੀ ਨਾ, ਇਹ ਨਹੀਂ ਮਿਲਣਾ, ਇਹ ਤੁਸੀਂ ਭੁੱਲ ਜਾਓ। ਫਿਰ ਉਹਨਾਂ ਨੇ ਕੀ ਕੀਤਾ, ਚਲੋ ਇਦਾਂ ਨਹੀਂ ਕਰਦੇ ਤਾਂ ਫਿਰ ਐਂ ਕਰਦੇ ਹਾਂ, ਨੋਟੀਫਿਕੇਸ਼ਨ ਜਾਰੀ ਕਰ ਦਿੰਦੇ ਹਾਂ। ਨੋਟੀਫਿਕੇਸ਼ਨ ਜਾਰੀ ਕਰਤਾ ਜੀ, ਭੰਗ ਕਰ ਦਿਓ। ਕਰ ਹੀ ਨਹੀਂ ਸਕਦੇ ਜੀ, ਵਿਧਾਨ ਸਭਾ 'ਚ ਐਕਟ ਪਾਸ ਹੋਇਆ ਹੈ, ਵਿਧਾਨ ਸਭਾ ਦੇ ਐਕਟ ਨੂੰ ਨਹੀਂ ਭੰਗ ਕਰ ਸਕਦੇ ਹੋ ਨੋਟੀਫਿਕੇਸ਼ਨ ਰਾਹੀਂ। ਉਹ ਵੀ ਵਾਪਸ ਲੈਣਾ ਪੈ ਗਿਆ ਜਦੋਂ ਵਿਰੋਧ ਹੋਇਆ, ਸਟੂਡੈਂਟ ਬੈਠੇ ਉੱਥੇ, ਕਿਉਂਕਿ ਲੈਗੇਸੀ ਜੁੜੀ ਹੋਈ ਹੈ, ਸਾਡਾ ਵਿਰਸਾ ਜੁੜਿਆ ਉਸ ਯੂਨੀਵਰਸਿਟੀ ਨਾਲ। ਦਾਦੇ ਪੜ੍ਹੇ ਆ ਸਾਡੇ ਉੱਥੇ, ਫਿਰ ਬਾਪੂ ਪੜ੍ਹਿਆ, ਹੁਣ ਤੀਜੀ ਪੀੜ੍ਹੀ ਚੌਥੀ ਪੀੜ੍ਹੀ ਪੜ੍ਹ ਰਹੀ ਹੈ ਉੱਥੇ। ਕਈ ਵਾਰੀ ਹੋਸਟਲਾਂ ਦੇ ਕਮਰੇ ਵੀ ਉਹ ਕਹਿੰਦੇ ਨੇ ਆਹ ਕਮਰਾ ਮਿਲ ਜੇ ਇੱਥੇ ਮੇਰੇ ਦਾਦਾ ਜੀ ਪੜ੍ਹਦੇ ਰਹਿੰਦੇ ਰਹੇ ਆ, ਤਾਂ ਵੱਧ ਫੀਸ ਵੀ ਦੇਣ ਨੂੰ ਤਿਆਰ ਨੇ। ਇੰਨਾ ਜ਼ਿਆਦਾ ਇਮੋਸ਼ਨਲੀ ਜੁੜੇ ਹੋਏ ਹਾਂ ਅਸੀਂ ਨਾਲ। ਉਹੀ ਯੂਨੀਵਰਸਿਟੀ ਪਹਿਲਾਂ ਹੁਸ਼ਿਆਰਪੁਰ ਹੁੰਦੀ ਸੀ, ਲਾਹੌਰ ਤੋਂ ਆਈ ਸੀ। ਉਹਦੇ ਵਿੱਚ ਮਤਲਬ ਜਦੋਂ ਵਿਰੋਧ ਹੁੰਦਾ ਉਦੋਂ ਵਾਪਸ ਲੈਂਦੇ ਨੇ। ਕੋ ਕਰਤੀ। ਇਦੋਂ ਪਹਿਲਾਂ ਇਹਨਾਂ ਨੇ ਦੋ ਤਿੰਨ ਮੀਟਿੰਗਾਂ ਕੀਤੀਆਂ, Punjab ਦੇ ਰਾਜਪਾਲ ਤੇ ਹਰਿਆਣੇ ਦੇ ਰਾਜਪਾਲ ਵੀ ਆਏ, ਮੈਂ ਨਾਲ ਗਿਆ, ਮੁੱਖ ਮੰਤਰੀ ਹਰਿਆਣਾ ਵੀ ਆਏ। ਇਹ ਪਹਿਲਾਂ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀ ਕਿ ਅੰਬਾਲਾ ਦੇ, ਯਮੁਨਾ ਨਗਰ ਦੇ, ਕੁਰੂਕਸ਼ੇਤਰ ਦੇ ਕਾਲਜ ਜਿਹੜੇ ਨੇ, ਉਹ ਤੁਸੀਂ Punjab ਯੂਨੀਵਰਸਿਟੀ ਨਾਲ ਐਫੀਲੀਏਟਡ ਕਰ ਦਿਓ ਜੀ। ਮੈਂ ਕਿਹਾ ਵੀ ਅਸੀਂ ਨਹੀਂ ਕਰ ਸਕਦੇ। ਕੋਰਾ ਜਵਾਬ ਦਿੱਤਾ ਮੀਟਿੰਗ 'ਚ।
ਮੈਂ ਕਿਹਾ ਵੀ ਤੁਸੀਂ ਆਪ ਹੀ ਨਿਕਲੇ ਸੀਗੇ, ਆਪ ਤੁਸੀਂ ਲਿਖ ਕੇ ਦਿੱਤਾ ਸੀ ਅਸੀਂ ਇਸ ਯੂਨੀਵਰਸਿਟੀ ਤੋਂ ਆਪਣੇ ਜਿਹੜੇ ਆ ਕਾਲਜ ਬਾਹਰ ਕੱਢਦੇ ਆ, ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ ਉਹਨਾਂ ਨੇ। ਤੁਸੀਂ ਆਪਣੀ ਕੁਰੂਕਸ਼ੇਤਰ ਯੂਨੀਵਰਸਿਟੀ ਜਿਹੜੀ ਹੈ ਉਹ ਤੇ ਯਕੀਨ ਨਹੀਂ ਕਰਦੇ ਹੁਣ। ਤੁਸੀਂ ਕੁਰੂਕਸ਼ੇਤਰ ਯੂਨੀਵਰਸਿਟੀ, ਤੁਸੀਂ ਹੋਰ ਯੂਨੀਵਰਸਿਟੀ ਬਣਾ ਲਓ ਕਿਤੇ, ਯਮੁਨਾ ਨਗਰ ਬਣਾ ਲਓ, ਪੰਚਕੂਲੇ ਬਣਾ ਲਓ, ਆਪਦੀ ਯੂਨੀਵਰਸਿਟੀ ਬਣਾ ਲਓ ਕਿਤੇ, ਅੰਬਾਲੇ ਬਣਾ ਲਓ। ਸਾਡੇ ਕੋਲੇ ਆਲਰੇਡੀ 170 ਤੋਂ ਉੱਪਰ ਕਾਲਜ ਜਿਹੜੇ Punjab ਯੂਨੀਵਰਸਿਟੀ ਨਾਲ ਰਿਲੇਟਡ ਨੇ, ਫਾਜ਼ਿਲਕਾ ਤੱਕ, ਉਹ ਸਾਡੇ ਕੋਲੇ ਹੈਗੇ ਨੇ, ਅਸੀਂ ਉਹਨਾਂ ਨੂੰ ਸੰਭਾਲਣਾ ਹੈ। ਕੋਰਾ ਜਵਾਬ ਦਿੱਤਾ ਜੀ। Punjab ਦੇ ਗਵਰਨਰ ਸਾਹਿਬ ਉਸ ਵੇਲੇ ਸੀਗੇ ਬਨਵਾਰੀ ਲਾਲ ਪੁਰੋਹਿਤ। ਉਹ ਕਹਿਣ ਨਹੀਂ ਜੀ ਆਪਾਂ ਕਰ ਦਿੰਨੇ ਹਾਂ, ਆਪਾਂ ਨੂੰ ਕਰ ਦੇਣਾ ਚਾਹੀਦਾ। ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ Punjab ਵੱਲੋਂ ਆਏ ਹੋ ਜਾਂ ਹਰਿਆਣੇ ਵੱਲੋਂ ਆਏ ਹੋ? ਤੁਸੀਂ ਤਾਂ ਮੇਰੇ ਹੱਕ 'ਚ ਬੋਲੋ ਨਾ। ਨਾ ਜੀ, ਉਹ ਵੀ ਮਤਲਬ ਐਂ ਕਹਿੰਦੇ ਸੀ ਕਿਉਂਕਿ ਤਾਹਾਂ ਤੋਂ ਆਰਡਰ ਸੀਗੇ ਸੈਂਟਰ 'ਚੋਂ। ਮੈਂ ਕਿਹਾ ਜੀ ਨਾ, ਇਹ ਨਹੀਂ ਮਿਲਣਾ, ਇਹ ਤੁਸੀਂ ਭੁੱਲ ਜਾਓ। ਫਿਰ ਉਹਨਾਂ ਨੇ ਕੀ ਕੀਤਾ, ਚਲੋ ਇਦਾਂ ਨਹੀਂ ਕਰਦੇ ਤਾਂ ਫਿਰ ਐਂ ਕਰਦੇ ਹਾਂ, ਨੋਟੀਫਿਕੇਸ਼ਨ ਜਾਰੀ ਕਰ ਦਿੰਦੇ ਹਾਂ। ਨੋਟੀਫਿਕੇਸ਼ਨ ਜਾਰੀ ਕਰਤਾ ਜੀ, ਭੰਗ ਕਰ ਦਿਓ। ਕਰ ਹੀ ਨਹੀਂ ਸਕਦੇ ਜੀ, ਵਿਧਾਨ ਸਭਾ 'ਚ ਐਕਟ ਪਾਸ ਹੋਇਆ ਹੈ, ਵਿਧਾਨ ਸਭਾ ਦੇ ਐਕਟ ਨੂੰ ਨਹੀਂ ਭੰਗ ਕਰ ਸਕਦੇ ਹੋ ਨੋਟੀਫਿਕੇਸ਼ਨ ਰਾਹੀਂ। ਉਹ ਵੀ ਵਾਪਸ ਲੈਣਾ ਪੈ ਗਿਆ ਜਦੋਂ ਵਿਰੋਧ ਹੋਇਆ, ਸਟੂਡੈਂਟ ਬੈਠੇ ਉੱਥੇ, ਕਿਉਂਕਿ ਲੈਗੇਸੀ ਜੁੜੀ ਹੋਈ ਹੈ, ਸਾਡਾ ਵਿਰਸਾ ਜੁੜਿਆ ਉਸ ਯੂਨੀਵਰਸਿਟੀ ਨਾਲ। ਦਾਦੇ ਪੜ੍ਹੇ ਆ ਸਾਡੇ ਉੱਥੇ, ਫਿਰ ਬਾਪੂ ਪੜ੍ਹਿਆ, ਹੁਣ ਤੀਜੀ ਪੀੜ੍ਹੀ ਚੌਥੀ ਪੀੜ੍ਹੀ ਪੜ੍ਹ ਰਹੀ ਹੈ ਉੱਥੇ। ਕਈ ਵਾਰੀ ਹੋਸਟਲਾਂ ਦੇ ਕਮਰੇ ਵੀ ਉਹ ਕਹਿੰਦੇ ਨੇ ਆਹ ਕਮਰਾ ਮਿਲ ਜੇ ਇੱਥੇ ਮੇਰੇ ਦਾਦਾ ਜੀ ਪੜ੍ਹ ਰਹਿੰਦੇ ਰਹੇ ਹੈ, ਤਾਂ ਵੱਧ ਫੀਸ ਵੀ ਦੇਣ ਨੂੰ ਤਿਆਰ ਨੇ। ਇੰਨਾ ਜ਼ਿਆਦਾ ਇਮੋਸ਼ਨਲੀ ਜੁੜੇ ਹੋਏ ਹਾਂ ਅਸੀਂ ਨਾਲ। ਉਹੀ ਯੂਨੀਵਰਸਿਟੀ ਪਹਿਲਾਂ ਹੁਸ਼ਿਆਰਪੁਰ ਹੁੰਦੀ ਸੀ, ਲਾਹੌਰ ਤੋਂ ਆਈ ਸੀ। ਉਹਦੇ ਵਿੱਚ ਮਤਲਬ ਜਦੋਂ ਵਿਰੋਧ ਹੁੰਦਾ ਉਦੋਂ ਵਾਪਸ ਲੈਂਦੇ ਨੇ। ਕੌਣ ਕਰਤੀ। ਇਦੋਂ ਪਹਿਲਾਂ ਇਹਨਾਂ ਨੇ ਦੋ ਤਿੰਨ ਮੀਟਿੰਗਾਂ ਕੀਤੀਆਂ, Punjab ਦੇ ਰਾਜਪਾਲ ਤੇ ਹਰਿਆਣੇ ਦੇ ਰਾਜਪਾਲ ਵੀ ਆਏ, ਮੈਂ ਨਾਲ ਗਿਆ, ਮੁੱਖ ਮੰਤਰੀ ਹਰਿਆਣਾ ਵੀ ਆਏ। ਇਹ ਪਹਿਲਾਂ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀ ਕਿ ਅੰਬਾਲਾ ਦੇ, ਯਮੁਨਾ ਨਗਰ ਦੇ, ਕੁਰੂਕਸ਼ੇਤਰ ਦੇ ਕਾਲਜ ਜਿਹੜੇ ਨੇ ਉਹ ਤੁਸੀਂ Punjab ਯੂਨੀਵਰਸਿਟੀ ਨਾਲ ਐਫੀਲੀਏਟਡ ਕਰ ਦਿਓ ਜੀ। ਮੈਂ ਕਿਹਾ ਵੀ ਅਸੀਂ ਨਹੀਂ ਕਰ ਸਕਦੇ। ਕੋਰਾ ਜਵਾਬ ਦਿੱਤਾ ਮੀਟਿੰਗ 'ਚ। ਮੈਂ ਕਿਹਾ ਵੀ ਤੁਸੀਂ ਆਪ ਹੀ ਨਿਕਲੇ ਸੀਗੇ, ਆਪ ਤੁਸੀਂ ਲਿਖ ਕੇ ਦਿੱਤਾ ਸੀ ਅਸੀਂ ਇਸ ਯੂਨੀਵਰਸਿਟੀ ਤੋਂ ਆਪਣੇ ਜਿਹੜੇ ਆ ਕਾਲਜ ਬਾਹਰ ਕੱਢਦੇ ਆ, ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ ਉਹਨਾਂ ਨੇ। ਤੁਸੀਂ ਆਪਣੀ ਕੁਰੂਕਸ਼ੇਤਰ ਯੂਨੀਵਰਸਿਟੀ ਜਿਹੜੀ ਹੈ ਉਹ ਤੇ ਯਕੀਨ ਨਹੀਂ ਕਰਦੇ ਹੁਣ। ਤੁਸੀਂ ਕੁਰੂਕਸ਼ੇਤਰ ਯੂਨੀਵਰਸਿਟੀ, ਤੁਸੀਂ ਹੋਰ ਯੂਨੀਵਰਸਿਟੀ ਬਣਾ ਲਓ ਕਿਤੇ, ਯਮੁਨਾ ਨਗਰ ਬਣਾ ਲਓ, ਪੰਚਕੂਲੇ ਬਣਾ ਲਓ, ਆਪਦੀ ਯੂਨੀਵਰਸਿਟੀ ਬਣਾ ਲਓ ਕਿਤੇ, ਅੰਬਾਲੇ ਬਣਾ ਲਓ। ਸਾਡੇ ਕੋਲੇ ਆਲਰੇਡੀ 170 ਤੋਂ ਉੱਪਰ ਕਾਲਜ ਜਿਹੜੇ Punjab ਯੂਨੀਵਰਸਿਟੀ ਨਾਲ ਰਿਲੇਟਡ ਨੇ, ਫਾਜ਼ਿਲਕਾ ਤੱਕ, ਉਹ ਸਾਡੇ ਕੋਲੇ ਹੈਗੇ ਨੇ, ਅਸੀਂ ਉਹਨਾਂ ਨੂੰ ਸੰਭਾਲਣਾ ਹੈ। ਕੋਰਾ ਜਵਾਬ ਦਿੱਤਾ ਜੀ। Punjab ਦੇ ਗਵਰਨਰ ਸਾਹਿਬ ਉਸ ਵੇਲੇ ਸੀਗੇ ਬਨਵਾਰੀ ਲਾਲ ਪੁਰੋਹਿਤ। ਉਹ ਕਹਿਣ ਨਹੀਂ ਜੀ ਆਪਾਂ ਕਰ ਦਿੰਨੇ ਹਾਂ, ਆਪਾਂ ਨੂੰ ਕਰ ਦੇਣਾ ਚਾਹੀਦਾ। ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ Punjab ਵੱਲੋਂ ਆਏ ਹੋ ਜਾਂ ਹਰਿਆਣੇ ਵੱਲੋਂ ਆਏ ਹੋ? ਤੁਸੀਂ ਤਾਂ ਮੇਰੇ ਹੱਕ 'ਚ ਬੋਲੋ ਨਾ। ਨਾ ਜੀ, ਉਹ ਵੀ ਮਤਲਬ ਐਂ ਕਹਿੰਦੇ ਸੀ ਕਿਉਂਕਿ ਤਾਹਾਂ ਤੋਂ ਆਰਡਰ ਸੀਗੇ ਸੈਂਟਰ 'ਚੋਂ। ਮੈਂ ਕਿਹਾ ਜੀ।